ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਆਪਾਂ ਤੁਹਾਡੇ ਸਾਹਮਣੇ ਇੱਕ ਨਵੀਂ ਵੀਡੀਓ ਲੈ ਕੇ ਆਏ ਹਾਂ, ਜਿਸ ਦਾ ਵਿਸ਼ਾ ਹੈ ਸ਼ੋਸ਼ਲ ਮੀਡੀਆ। ਸ਼ੋਸ਼ਲ ਮੀਡੀਆ ਕੀ ਹੈ? ਇਹ ਆਪਣੇ ਵਿਚਾਰਾਂ, ਵਲਵਲਿਆਂ, ਜਾਣਕਾਰੀ ਦਾ ਆਦਾਨ ਪ੍ਰਦਾਨ ਹੈ। ਇਹ ਅੱਜ ਦੀ ਖੋਜ ਨਹੀਂ ਹੈ, ਬਹੁਤ ਪੁਰਾਣੇ ਸਮੇਂ ਤੋਂ ਵਰਤੋਂ ਵਿੱਚ ਆ ਰਿਹਾ। ਅੱਜ ਅਸੀਂ ਸੋਸ਼ਲ ਮੀਡੀਆ ਨੂੰ ਫੇਸਬੁੱਕ, ਇੰਸਟਾਗ੍ਰਾਮ ਜਾਂ YouTube ਦੇ ਰੂਪ ਵਿੱਚ ਜਾਣਦੇ ਹਾਂ, ਪਰ ਪੁਰਾਣੇ ਸਮੇਂ ਵਿੱਚ ਲੋਕਾਂ ਕੋਲ ਆਪਣੀ ਕਿਸਮ ਦਾ ਸੋਸ਼ਲ ਮੀਡੀਆ ਸੀ, ਭਾਵੇਂ ਉਹ ਡਿਜੀਟਲ ਨਹੀਂ ਸੀ। ਕਈ ਤਰੀਕੇ ਸਨ, ਜਿਵੇਂ ਚਿੱਠੀਆਂ, ਅਖਬਾਰ, ਰਸਾਲੇ, ਬੁੱਕਸ, ਕਮਿਊਨਿਟੀ ਗੈਦਰਿੰਗ ਜਿਵੇਂ ਮਜਲਿਸ, ਮੇਲੇ, ਧਾਰਮਿਕ ਸੰਗਤ, ਰੇਡੀਓ, ਟੀਵੀ, ਦੀਵਾਰਾਂ ਤੇ ਇਸ਼ਤਿਹਾਰ ਆਦਿ। ਅੱਜ ਕੱਲ੍ਹ ਇਸ ਦੇ ਰੂਪ ਬਦਲ ਚੁੱਕੇ ਨੇ ਤੇ ਇਹਨਾਂ ਦੀ ਥਾਂ email, WhatsApp, Twitter, Facebook, Instagram, Facebook online group, TikTok reels, blog, Google ਵੈਬਸਾਈਟਾਂ, ਸੋਸ਼ਲ ਕੰਪੇਨਿੰਗ ਨੇ ਲੈ ਲਈ ਹੈ। ਨਤੀਜਾ, ਪੁਰਾਣੇ ਸਮੇਂ ਵਿੱਚ ਸੋਸ਼ਲ ਮੀਡੀਆ ਹੌਲੀ ਪਰ ਭਰੋਸੇਯੋਗ ਸੀ, ਜਦਕਿ ਅਜੋਕੇ ਸਮੇਂ ਵਿੱਚ ਇਹ ਤੇਜ਼ ਤੇ ਵਿਆਪਕ ਹੈ। ਭਵਿੱਖ ਵਿੱਚ AI ਦੀ ਤਰੱਕੀ ਨਾਲ ਇਹ ਹੋਰ ਵੀ ਤੇਜ਼ ਹੋ ਜਾਵੇਗਾ। ਆਪਾਂ ਸੋਸ਼ਲ ਮੀਡੀਆ ਤੇ ਗੱਲ ਕਿਉਂ ਕਰ ਰਹੇ ਹਾਂ? ਕੁਝ ਸੋਚਣ ਵਿਚਾਰਨ ਲਈ ਕਿ ਸੋਸ਼ਲ ਮੀਡੀਆ ਦੇ ਫਾਇਦੇ ਵੀ ਹਨ ਕਿ ਨੁਕਸਾਨ ਹੀ ਨੁਕਸਾਨ ਨੇ। ਸੋਸ਼ਲ ਮੀਡੀਆ ਦਾ ਫਾਇਦਾ ਵੀ ਬਹੁਤ ਹੈ ਤੇ ਨੁਕਸਾਨ ਵੀ। ਫਾਇਦਾ ਤਾਂ ਇਹ ਹੈ ਕਿ ਤੁਰੰਤ ਸੰਪਰਕ ਕਰ ਸਕਦੇ ਹਾਂ, ਜਾਣਕਾਰੀ ਦਾ ਸਰੋਤ ਹੈ, ਮਨੋਰੰਜਨ ਦਾ ਸਾਧਨ ਹੈ, ਟੈਲੈਂਟ ਦਿਖਾਉਣ ਦਾ ਮੌਕਾ ਦਿੰਦਾ ਹੈ ਤੇ ਸਿੱਖਣ ਦਾ ਮਾਧਿਅਮ ਹੈ। ਤੇ ਨੁਕਸਾਨ ਇਹ ਹੈ ਕਿ ਸਮਾਂ ਬਰਬਾਦੀ ਹੈ, ਲਤ ਲੱਗ ਜਾਂਦੀ ਹੈ, ਝੂਠੀਆਂ ਖਬਰਾਂ, ਪ੍ਰਾਈਵੇਸੀ ਦਾ ਖਤਰਾ, ਤਣਾਅ ਤੇ ਡਿਪਰੈਸ਼ਨ ਤੇ ਸਿਹਤ ਤੇ ਬੁਰਾ ਅਸਰ ਪੈਂਦਾ ਹੈ। ਸਭ ਕੁਝ ਜਾਣ ਲਿਆ ਆਪਾਂ, ਫਾਇਦਾ ਵੀ ਤੇ ਨੁਕਸਾਨ ਵੀ। ਫਿਰ ਆਪਾਂ ਕਿਵੇਂ ਵਰਤੀਏ ਤੇ ਬੱਚਿਆਂ ਨੂੰ ਕਿੰਨਾ ਟਾਈਮ ਸੋਸ਼ਲ ਮੀਡੀਆ ਵਰਤਣ ਦੇਈਏ, ਉਹਨਾਂ ਨੂੰ ਦੂਰ ਰੱਖੀਏ ਜਾਂ ਇਸ ਦੇ ਨੇੜੇ ਕਰੀਏ? ਇਸ ਦਾ ਇੱਕੋ ਇੱਕ ਜਵਾਬ ਹੈ, ਬੈਲੈਂਸ। ਜਿਵੇਂ ਬੈਲੈਂਸ ਡਾਈਟ ਜ਼ਰੂਰੀ ਹੈ ਸਿਹਤ ਲਈ, ਉਸੇ ਤਰ੍ਹਾਂ ਸੋਸ਼ਲ ਮੀਡੀਆ ਵੀ ਬੈਲੈਂਸਡ ਅਮਾਊਂਟ ਵਿੱਚ ਹੋਣਾ ਸਹੀ ਹੈ। ਨਹੀਂ ਤਾਂ ਨਾ ਤਾਂ ਇਸ ਤੋਂ ਬਿਲਕੁਲ ਕਿਨਾਰਾ ਕਰੋ, ਨਹੀਂ ਤਾਂ ਅਸੀਂ ਬਹੁਤ ਪਿੱਛੇ ਰਹਿ ਜਾਵਾਂਗੇ ਟੈਕਨੋਲੋਜੀ ਤੋਂ। ਆਪਾਂ ਨੂੰ ਆਪਣੇ ਆਪ ਨੂੰ ਅਪਡੇਟ ਰੱਖਣ ਲਈ ਇਸ ਨੂੰ ਵਰਤਣਾ ਪੈਣਾ, ਕਿਉਂਕਿ ਆਉਣ ਵਾਲਾ ਸਮਾਂ ਤਾਂ ਬਿਲਕੁਲ ਹੀ ਟੈਕਨੋਲੋਜੀ ਬੇਸਡ ਹੈ। ਜੇ ਆਪਾਂ ਆਪਣੀਆਂ ਨਵੀਆਂ ਨਵੀਆਂ ਅਪਡੇਟਸ ਨਾਲ ਆਪਣੇ ਆਪ ਨੂੰ ਅਪਡੇਟ ਨਹੀਂ ਕਰਾਂਗੇ, ਤਾਂ ਆਪਾਂ ਵੀ ਆਪਣੇ ਬਜ਼ੁਰਗਾਂ ਵਾਂਗ ਆਪਣੇ ਬੱਚਿਆਂ ਕੋਲ ਟੈਕਨੋਲੋਜੀ ਬਾਰੇ ਪੁੱਛਦੇ ਨਜ਼ਰ ਆਵਾਂਗੇ ਆਉਣ ਵਾਲੇ ਸਮੇਂ ਵਿੱਚ, ਜਿਵੇਂ ਆਪਣੇ ਮਾਤਾ ਪਿਤਾ ਆਪਣੇ ਤੋਂ ਪੁੱਛਦੇ ਨੇ, ਜਾਣਕਾਰੀ ਲੈਂਦੇ ਨੇ ਸਟੇਟਸ ਬਾਰੇ, WhatsApp ਬਾਰੇ, ਉਸੇ ਤਰ੍ਹਾਂ। ਕੋਈ ਮਾੜੀ ਗੱਲ ਨਹੀਂ ਹੈ ਇਸ ਤੋਂ ਸਿੱਖਣਾ, ਬਟ ਆਪਣੇ ਕੋਲ ਤਾਂ ਮੌਕਾ ਹੈ, ਟਾਈਮ ਹੈ, ਆਪਾਂ ਆਪਣਾ ਕੰਮ ਕਿਉਂ ਨਾ ਖੁਦ ਕਿਉਂ ਨਾ ਕਰੀਏ ਤੇ ਆਪਣੇ ਬੱਚਿਆਂ ਨਾਲ ਮੋਢੇ ਨਾਲ ਮੋਢਾ ਜੋੜ ਕੇ ਅੱਗੇ ਵਧੀਏ ਆਉਣ ਵਾਲੇ ਸਮੇਂ ਵਿੱਚ।
ਜੇ ਇਸ ਦਾ ਫਾਇਦਾ ਤਾਂ ਨੁਕਸਾਨ ਹੈ। ਜੇ ਆਪਾਂ ਇਸ ਨੂੰ ਜ਼ਿਆਦਾ ਵਰਤਾਂਗੇ ਤਾਂ ਅੱਖਾਂ ਤੇ ਬ੍ਰੇਨ ਤੇ ਬੁਰਾ ਪ੍ਰਭਾਵ ਤਾਂ ਪਊਗਾ। ਹੁਣ ਆਪਾਂ ਆਪਣੇ ਸਰੀਰ ਰੂਪੀ ਮਸ਼ੀਨ, ਜਿਹੜੀ ਕਿ ਵਾਹਿਗੁਰੂ ਨੇ ਆਪਾਂ ਨੂੰ ਬਖਸ਼ਿਸ਼ ਕੀਤੀ ਹੈ, ਇਸ ਨੂੰ ਬਚਾਉਣਾ ਹੈ ਇਸ ਤੋਂ। ਆਪਣੇ ਬੱਚਿਆਂ ਦੀ ਜ਼ਿੰਮੇਵਾਰੀ ਵੀ ਆਪਣੇ ਤੇ, ਜੋ ਕਿ ਤਾਂ ਇੱਕ ਰੂਟੀਨ ਬਣਾ ਲਓ ਕਿ ਇੰਨਾ ਟਾਈਮ ਮੈਂ ਸ਼ੋਸ਼ਲ ਮੀਡੀਆ ਯੂਜ਼ ਕਰਨਾ ਹੈ ਤੇ ਫਿਰ ਬ੍ਰੇਕ ਲੈ ਲਓ। ਜਿਹੜਾ ਕੁਝ ਦੇਖਿਆ ਉਸਨੂੰ ਇੰਪਲੀਮੈਂਟ ਕਰੋ। ਫੋਰ ਐਗਜ਼ਾਮਪਲ, ਤੁਸੀਂ ਆਪਣੇ ਬੱਚੇ ਨੂੰ ਮੋਬਾਈਲ ਦੇ ਰਹੇ ਹੋ, ਅੱਧੇ ਘੰਟੇ ਲਈ ਮੋਬਾਈਲ ਦੇਖਣ ਦੀ ਆਗਿਆ ਦਿਓ। ਉਸਨੂੰ ਕਹੋ ਕੁਝ ਪੇਂਟਿੰਗ ਸਿੱਖ ਲਓ, ਕੋਈ ਡਰਾਇੰਗ ਸਿੱਖ ਲਓ, ਜਿਹੜਾ ਵੀ ਉਸਦੇ ਇੰਟਰਸਟ ਦਾ ਟੌਪਿਕ ਹੈ, ਜਾਂ ਕੋਈ ਗੇਮ ਖੇਡਣੀ ਚਾਹੁੰਦਾ ਬੱਚਾ, ਕੁਝ ਡਰਾ ਕਰਨਾ ਚਾਹੁੰਦਾ ਹੈ। ਫਿਰ ਧਿਆਨ ਰੱਖੋ ਕਿ ਉਸਨੇ ਇਹ ਚੀਜ਼ ਸਿੱਖੀ ਹੈ ਜਾਂ ਨਹੀਂ, ਕਿ ਉਸਦੇ ਨਾਲ ਰਿਲੇਟਡ ਸ਼ਾਰਟਸ ਦੇਖ ਰਿਹਾ ਜਾਂ ਵੀਡੀਓਜ਼ ਦੇਖ ਰਿਹਾ ਜਾਂ ਕੁਝ ਹੋਰ ਦੇਖ ਰਿਹਾ। ਬੱਚੇ ਨਾਲ ਟੱਚ ਵਿੱਚ ਰਹੋ ਜਦੋਂ ਵੀ ਉਹ ਫੋਨ ਦੇਖ ਰਿਹਾ ਹੁੰਦਾ। ਜਦੋਂ ਦੇਖ ਹਟਦਾ ਤਾਂ ਉਸਨੂੰ ਕਾਪੀ ਪੈਨ ਦਿਓ ਕਿ ਜੋ ਸਿੱਖਿਆ ਹੁਣ ਇਸ ਤੇ ਡਰਾ ਕਰ। ਜੇ ਕੋਈ ਵਿਚਾਰ ਜਾਂ ਕੁਝ ਫਨੀ ਚੀਜ਼ ਸਿੱਖੀ ਹੈ ਤਾਂ ਉਸਨੂੰ ਇੰਪਲੀਮੈਂਟ ਕਰਵਾਓ, ਤੇ ਇਸ ਨਾਲ ਬੱਚਾ ਵੀ ਖੁਸ਼ ਹੋਊਗਾ ਤੇ ਤੁਸੀਂ ਵੀ ਖੁਸ਼ ਹੋਵੋਗੇ। ਸੈਕਿੰਡ ਗੱਲ ਆਉਂਦੀ ਹੈ ਹਾਊਸ ਵਾਈਫ ਦੀ। ਫੋਰ ਐਗਜ਼ਾਮਪਲ ਆਪਾਂ ਲੈਂਦੇ ਹਾਂ, ਹਾਊਸ ਵਾਈਫ ਫੋਨ ਤੇ ਬਹੁਤ ਜ਼ਿਆਦਾ ਟਾਈਮ ਸਪੈਂਡ ਕਰਦੀ ਹੈ। ਜੋ ਕਰਦੀ ਹੈ ਤਾਂ ਇਸਦੇ ਲਈ ਉਹ ਕੁਝ ਇੰਪੋਰਟੈਂਟ ਕਰ ਸਕਦੀ ਹੈ, ਜਿਵੇਂ ਜੋ ਕੁਕਿੰਗ 'ਚ ਇੰਟਰਸਟ ਰੱਖਦੀ ਹੈ ਤਾਂ ਕੁਕਿੰਗ ਦੇ ਵੀਡੀਓ ਦੇਖ ਲਵੇ। ਕੁਕਿੰਗ ਦੇ ਵੀਡੀਓ ਦੇਖੂ, ਇੱਕ ਨਵੀਂ ਡਿਸ਼ ਬਣਾਉਣੀ ਸਿੱਖੂ, ਤਾਂ ਉਹ ਡਿਸ਼ ਨੂੰ ਇੰਪਲੀਮੈਂਟ ਕਰੇ ਤੇ ਫੈਮਿਲੀ ਵੀ ਖੁਸ਼ ਤੇ ਉਹ ਵੀ ਖੁਸ਼। ਜੇ ਸਟਿਚਿੰਗ ਕਰਦੀ ਤਾਂ ਸਟਿਚਿੰਗ ਨਾਲ ਰਿਲੇਟਡ ਵੀਡੀਓ ਦੇਖ ਲਵੇ, ਕੋਈ ਡਿਜ਼ਾਈਨ ਸਿੱਖੇ, ਉਸਨੂੰ ਇੰਪਲੀਮੈਂਟ ਕਰੇ। ਠੀਕ ਹੈ ਜੀ। ਹੁਣ ਕੁਐਸਚਨ ਆਉਂਦਾ ਕਿ ਪੰਗਾ ਤਾਂ ਸੋਸ਼ਲ ਮੀਡੀਆ ਨੂੰ ਛੱਡਣ ਦਾ ਪੈਂਦਾ। ਜੇ ਇੱਕ ਵਾਰ ਫੇਸਬੁੱਕ ਜਾਂ ਇੰਸਟਾਗ੍ਰਾਮ ਚਲਾ ਲਈਏ ਤਾਂ ਟਾਈਮ ਦਾ ਪਤਾ ਹੀ ਨਹੀਂ ਲੱਗਦਾ ਕਿ ਕਿੰਨਾ ਲੰਘ ਗਿਆ। ਇੱਥੇ ਲੋੜ ਹੈ ਆਪਣੇ ਮਨ ਨੂੰ ਪੁਚਕਾਰਨ ਦੀ। ਆਪਣਾ ਮਨ ਬਹੁਤ ਚੰਚਲ ਹੈ, ਇਸ ਤੇ ਸੈਲਫ ਕੰਟਰੋਲ ਬਹੁਤ ਜ਼ਰੂਰੀ ਹੈ। ਇਹਨੂੰ ਜਿਹੜੇ ਪਾਸੇ ਲਾ ਲਾਂਗੇ, ਉਧਰ ਹੀ ਲੱਗ ਜੂਗਾ। ਅਲਾਰਮ ਲਗਾ ਲਓ, ਦੋ ਤਿੰਨ ਅਲਾਰਮ ਲਗਾਓ, ਤਾਂ ਕਿ ਇੱਕ ਵਾਰੀ ਆਪਣੇ ਅਚੇਤ ਮਨ ਨੂੰ ਪਤਾ ਤਾਂ ਲੱਗੇ ਕਿ ਅੱਧਾ ਘੰਟਾ ਹੋ ਗਿਆ ਮੋਬਾਈਲ ਦੇਖਦਿਆਂ ਨੂੰ, ਜਾਂ ਜਿੰਨਾ ਟਾਈਮ ਵੀ ਤੁਸੀਂ ਸੋਚ ਰਹੇ ਹੋ ਦੇਖਣ ਬਾਰੇ। ਜੇ ਇਹ ਪ੍ਰੈਕਟਿਸ ਇੱਕ ਦਿਨ ਦੀ ਨਹੀਂ ਹੈ, ਹਰ ਰੋਜ਼ ਕਰਨੀ ਪੈਣੀ ਹੈ, ਹਰ ਰੋਜ਼ ਅਲਾਰਮ ਲਗਾਉਣਾ ਪੈਣਾ ਸੋਸ਼ਲ ਮੀਡੀਆ ਚੱਕਣ ਤੋਂ ਪਹਿਲਾਂ, ਤਾਂ ਤੁਸੀਂ ਇਸ ਐਡਿਕਸ਼ਨ ਤੋਂ ਆਪਣੇ ਆਪ ਨੂੰ ਵੀ ਬਾਹਰ ਕੱਢ ਲਓਗੇ ਤੇ ਆਪਣੇ ਬੱਚਿਆਂ ਨੂੰ ਵੀ ਬਾਹਰ ਕੱਢ ਲਓਗੇ। ਉਮੀਦ ਕਰਦੀ ਹਾਂ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਹੋਏਗੀ। ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ।